ਹਾਂਜੀ।
ਹਾਂਜੀ ਸਰ।
ਆ ਬਾਬੇ ਵਾਂਗੂ ਇੱਕ ਇੱਕ ਲੱਡੂ ਖਿਲਾਵਾਂਗੇ।
ਵਾਰਡ ਨੰਬਰ 4 ਤੇ 5 ਸਾਂਝਾ ਵਾਰਡ ਹੈ। ਸੁਣੋ ਮੇਰੀ ਗੱਲ, ਮੈਂ ਨਗਰ ਕੌਂਸਲ ਗੁਰਾਇਆ ਦਾ ਸੀਨੀਅਰ ਮੀਤ ਪ੍ਰਧਾਨ ਦੇ ਹੋਣ ਦੇ ਨਾਤੇ ਇੱਥੇ ਪਹਿਲਾਂ ਕਈ ਸਰਕਾਰਾਂ ਆਈਆਂ, ਪਹਿਲਾਂ ਗਈਆਂ। 2005 ਦੇ ਵਿੱਚ ਮੈਂ ਪਹਿਲੀ ਵਾਰੀ ਇੱਥੇ ਜਿੱਤਿਆ ਸੀ, ਜਦੋਂ ਕਿ ਸੀਵਰੇਜ ਪਾਇਆ ਗਿਆ। ਉਦੋਂ ਵੀ ਅਸੀਂ ਵਿਰੋਧ ਕੀਤਾ ਸੀ ਕਾਂਗਰਸ ਸਰਕਾਰ ਦਾ ਵੀ ਲਾਈਨਾਂ ਬਹੁਤ ਛੋਟੀਆਂ, ਇਹਨੂੰ ਵੱਡੀਆਂ ਕੀਤੀਆਂ ਜਾਣ। ਠੀਕ ਹੈ, ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਸੀਵਰੇਜ ਪਾ ਕੇ ਉਦੋਂ ਇਹਨੂੰ ਰੱਖਤਾ। ਔਰ 18 ਸਾਲ ਬਾਅਦ ਅਸੀਂ ਜਿੱਤ ਕੇ ਦੁਬਾਰਾ ਇਸ ਵਾਰਡ ਦੇ ਵਿੱਚ ਆਏ ਹਾਂ ਔਰ 18 ਸਾਲ ਬਾਅਦ ਇਸ ਵਾਰਡ ਦੀ ਸਫਾਈ, ਸੀਵਰੇਜ ਦੀ ਸਫਾਈ ਹੋ ਰਹੀ ਹੈ। ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਡਾਕਟਰ ਸਾਡੇ ਰਵਜੋਤ ਜੀ ਲੋਕਲ ਬਾਡੀ ਮੰਤਰੀ ਸਾਹਿਬ, ਸਾਡੇ ਹਲਕਾ ਇੰਚਾਰਜ ਜੀ ਤੇ ਸਾਡੇ ਪ੍ਰਧਾਨ ਜੀ, ਸਾਡੀ ਜਿੰਨੀ ਸਮੁੱਚੀ ਐਮਸੀ ਟੀਮ ਆ, ਅਸੀਂ ਇਸ ਦਾ ਮਤਾ ਪਾ ਕੇ ਪਹਿਲਾਂ ਹੀ ਭੇਜ ਚੁੱਕੇ ਸੀ। ਇਲੈਕਸ਼ਨ ਤੋਂ ਪਹਿਲਾਂ ਪ੍ਰੋਮਿਸ ਕੀਤਾ ਸੀ ਵੀ ਤੁਹਾਨੂੰ ਇੱਕ ਗੁਰਾਇਆ ਨੂੰ ਅਸੀਂ ਨਾਲੀ ਮੁਕਤ ਸ਼ਹਿਰ ਬਣਾ ਕੇ ਦੇਵਾਂਗੇ ਔਰ 1 ਕਰੋੜ 8 ਕਰੋੜ ਦੀ ਲਾਗਤ, 1 ਕਰੋੜ 8 ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਪੂਰੇ ਗੁਰਾਇਆ ਦਾ ਸੀਵਰੇਜ ਸਾਫ਼ ਹੋਊਗਾ। ਇਹ ਨਹੀਂ ਇਕੱਲਾ ਰਾਮ ਦਿਲਬਾਗ ਕਲੋਨੀ ਜਾਂ ਹੋਰ, ਇੱਕ ਸਾਰੇ ਗੁਰਾਇਆ ਨੂੰ ਅਸੀਂ ਸਾਫ਼ ਸਫਾਈ ਕਰਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਔਰ ਅਸੀਂ ਵਾਅਦਾ ਵੀ ਕਰਦੇ ਹਾਂ, ਜੋ ਪਿੱਛੇ ਸਰਕਾਰਾਂ ਰਹੀਆਂ, ਜੋ ਪਿੱਛੇ ਕੌਂਸਲਰ ਰਹੇ ਆ, ਉਹਨਾਂ ਨੇ ਜੋ ਕੀਤਾ, ਉਹ ਸਾਡੀ ਟੀਮ ਇਦਾਂ ਦੀ ਨਹੀਂ ਹੈਗੀ। ਸਾਡੀ ਸਾਰੇ ਵਧੀਆ ਕੰਮ ਕਰਨ ਵਾਲੀ ਟੀਮ ਆ। ਔਰ ਮੈਂ ਵਾਰਡ ਵਾਸੀਆਂ ਨੂੰ, ਆਪਣੇ ਭੈਣਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਅੱਗੇ ਤੋਂ ਇਦਾਂ ਹੀ ਕੰਮ ਹੁੰਦੇ ਰਹਿਣਗੇ। ਜਿੱਦਾਂ ਪਹਿਲਾਂ ਉਹ ਕਿਸੇ ਨੂੰ ਸ਼ਕਲ ਨਹੀਂ ਦਿਖਾਈ, ਅੱਜ ਤਾਂ 24 ਘੰਟੇ ਤੁਹਾਡੇ 'ਚ ਹਾਜ਼ਰ ਆ। ਧੰਨਵਾਦ ਜੀ।
ਹਾਂਜੀ ਮੈਡਮ, ਜਿਹੜਾ ਅੱਜ ਵਾਰਡ ਨੰਬਰ 5 ਦੀਆਂ ਸਮੱਸਿਆ ਸੀਗੀਆਂ, ਉਹ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਪਏ ਕਿ ਹੱਲ ਹੋਈਆਂ ਕਿ ਨਹੀਂ ਹੋਈਆਂ? ਥੋੜਾ ਵਿਸਤਾਰ ਨਾਲ ਦੱਸਿਓ, ਕੀ ਬਾਕੀ ਮਸਲਾ ਆ ਉਹ ਵੀ ਸਾਰਾ ਦੱਸਿਓ।
ਹਾਂਜੀ, ਜਿਹੜਾ ਸਾਡਾ 5 ਨੰਬਰ ਵਾਰਡ ਦੀ ਮੈਂ ਕੌਂਸਲਰ ਹਾਂ ਤੇ ਮੇਨ ਜਿਹੜੀ ਸਾਰੀ ਪ੍ਰੋਬਲਮ ਸੀ ਉਹ 5 ਨੰਬਰ ਵਾਰਡ ਦੇ ਵਿੱਚ ਹੀ ਸੀ। ਸਾਰੀ ਐਂਟਰੈਂਸ ਇੱਥੋਂ ਹੀ ਸੀਗੀ, ਜਿਹਦੇ ਕਰਕੇ ਮੇਰੇ ਵਾਰਡ ਵਾਸੀ ਜਿਹੜੇ ਸੀ ਉਹ ਬਹੁਤ ਦੁਖੀ ਸੀਗੇ। ਤੇ ਉਹਨਾਂ ਨੇ ਮੈਨੂੰ ਜਿਹੜਾ ਇੱਥੋਂ ਦੀ ਮੈਨੂੰ ਜਿਹੜਾ ਕੌਂਸਲਰ ਬਣਾਇਆ, ਇਸੀ ਸ਼ਰਤ 'ਤੇ ਬਣਾਇਆ ਸੀਗਾ ਕਿ ਇਹ ਸਾਡਾ ਜਿਹੜਾ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਹੋਵੇ। ਤੇ ਸਾਨੂੰ ਆਪਣੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਮੇਛੀ ਭਾਜੀ ਜੀ ਹੈ, ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ 5 ਨੰਬਰ ਦਾ ਵਾਰਡ ਦਾ ਕੰਮ ਹੈ ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਤੇ ਮੈਨੂੰ ਟੀਮ ਜਿਹੜੀ ਹੈ ਉਹ ਬਹੁਤ ਵਧੀਆ ਮਿਲੀ ਹੈ। ਇਹ ਨਹੀਂ ਹੈ ਕਿ ਮੈਂ ਅਗਰ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਰੱਖਦੀ ਹਾਂ ਤੇ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਹਾਂਜੀ, ਮੇਰੇ ਵਾਰਡ ਜਿਹੜੇ ਸੀ ਉਹ ਬਹੁਤ ਦੁਖੀ ਸੀ ਪਹਿਲਾਂ। ਮਤਲਬ ਜਿੰਨੇ ਵੀ ਇੱਥੇ ਕੌਂਸਲਰ ਆਏ ਹੈ, ਉਹਨਾਂ ਨੇ ਕਿਸੇ ਨੇ ਵੀ ਇੱਥੇ ਦੀ ਇਸ ਵਾਰਡ ਦੀ ਕੋਈ ਮਤਲਬ ਪੁੱਛ ਨਹੀਂ ਕੀਤੀ। ਜਦੋਂ ਮੇਰੇ ਹਸਬੈਂਡ ਸੀਗੇ ਉਦੋਂ ਅਸੀਂ ਜਿਹੜਾ ਸੀ ਉਹ ਬਹੁਤ ਕੰਮ ਕਰਾਇਆ। ਹੁਣ ਜਿਹੜਾ ਸੀਵਰੇਜ ਦਾ ਜਿਹੜਾ ਸੀ ਸਾਫ਼ ਸਫਾਈ ਹੋਈ ਹੈ, ਉਹਦੇ ਵਿੱਚ ਪਤਾ ਨਹੀਂ ਹੈ ਕਿ ਕਿਸੇ ਨੇ ਜਾਣਬੁੱਝ ਕੇ ਕੀਤਾ ਹੈ ਜਾਂ ਕਿਸੇ ਸ਼ਰਾਰਤੀ ਅਨਸਰਾਂ ਦੀ, ਉਹਨਾਂ ਨੇ ਜਿਹੜੇ ਸੀਗੇ ਵਿੱਚ ਬੋਰੇ ਪਾ ਕੇ ਪਾਣੀ ਨੂੰ ਮਤਲਬ ਉੱਥੇ ਸੀਵਰੇਜ ਜਿਹੜਾ ਬਲੌਕ ਕਰ ਦਿੱਤਾ ਤੇ ਜਾਣ ਕਿ ਮਤਲਬ ਜਿਹਦੇ ਕੌਂਸਲਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਸੀਗੀ ਇਹ ਲਈ ਜਾਂ ਕੀ ਚੱਕਰ ਸੀਗਾ, ਪਰ ਸਾਡੇ ਪ੍ਰਧਾਨ ਸਾਹਿਬ ਨੇ ਸਾਡਾ ਪੂਰਾ ਸਾਥ ਦਿੱਤਾ ਹੈ ਤੇ ਸਾਡੇ ਵਾਰਡ ਵਾਸੀਆਂ ਨੇ ਬਹੁਤ ਰੌਲਾ ਪਾਇਆ, ਜਿਸ ਦੇ ਰੌਲੇ ਦੇ ਸਦਕੇ ਅੱਜ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਰਡ ਵਾਸੀਆਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਤੇ ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ। ਵਾਰਡ ਵਾਸੀਆਂ ਦੇ ਰੌਲੇ ਰੱਪੇ ਦੇ ਨਾਲ ਹੀ ਅੱਜ ਇਹ ਸਾਰਾ ਕੰਮ ਹੋਇਆ।
ਅਸੀਂ 5 ਨੰਬਰ ਵਾਰਡ ਦੇ ਨਿਵਾਸੀ ਹਾਂ, ਇੱਥੇ ਰਹਿਣ ਵਾਲੇ ਹਾਂ ਤੇ ਇਹ ਸਾਡੇ 5 ਨੰਬਰ ਵਾਰਡ ਦੇ ਕੌਂਸਲਰ, ਪ੍ਰਧਾਨ ਤੇ ਕੌਂਸਲਰ ਤੇ ਐਮਸੀ ਇਹੀ ਆ, ਕਿਉਂਕਿ ਜਦੋਂ ਵੀ ਲੋੜ ਪੈਂਦੀ ਆ ਅਸੀਂ ਇਹਨਾਂ ਨੂੰ ਕਾਲ ਕਰਦੇ ਆ ਤੇ ਇਹ ਪ੍ਰੈਜ਼ੈਂਟ ਹੋ ਜਾਂਦੇ ਆ। ਇਹਨਾਂ ਨੂੰ ਕਾਲ ਕਰਨ ਤੋਂ ਬਾਅਦ ਅਸੀਂ ਪ੍ਰਧਾਨ ਜੀ ਨੂੰ ਕਾਲ ਕੀਤੀ, ਐਮਸੀ ਨੂੰ ਕਾਲ ਕੀਤੀ, ਸਾਰੇ ਪਹੁੰਚੇ ਆ। ਸਾਡੇ ਮੇਨ ਕੌਂਸਲ ਦੇ ਪ੍ਰਧਾਨ ਵੀ ਆਏ ਆ, ਈਓ ਨੂੰ ਵੀ ਅਸੀਂ ਬੁਲਾਇਆ, ਦਿਖਾਇਆ ਮੌਕੇ ਦਾ ਜੋ ਵੀ ਸੀ ਮੌਕਾ ਦਿਖਾ ਕੇ ਅਸੀਂ ਆਪਣੇ ਕੰਮ ਦੇ ਤਵੱਜੋ ਦਵਾਈ ਇਹਨਾਂ ਨੂੰ, ਕਿਉਂਕਿ ਸਾਡੀ ਗਲੀ ਦਾ ਕੰਮ ਇੰਨਾ ਖਰਾਬ ਸੀ, ਹਮੇਸ਼ਾ ਪਾਣੀ ਖੜਦਾ ਸੀਗਾ। ਕੋਈ ਮਰੀਜ਼ ਸੀ ਜਾਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ, ਡੋਲੀ ਲੰਘਦੀ ਸੀ ਤਾਂ ਮੈਂ ਆਪਣੇ ਘਰ ਚੋਂ ਦੀ ਲੰਘਾਉਂਦੀ ਸੀਗੀ ਤੇ ਮੈਨੂੰ ਜ਼ਿਆਦਾ ਦਿੱਕਤ ਸੀ। ਮੈਂ ਵੀਡੀਓ ਬਣਾ ਕੇ ਈਓ ਨੂੰ ਵੀ ਸੈਂਡ ਕੀਤੀਆਂ, ਪ੍ਰਧਾਨ ਜੀ ਨੂੰ ਵੀ ਸੈਂਡ ਕੀਤੀਆਂ। ਇਹਨਾਂ ਨੇ ਸਾਡਾ ਸਾਥ ਦਿੱਤਾ। ਜੇ ਇਹ ਨਹੀਂ ਸੀ ਸਾਡਾ ਸਾਥ ਦਿੰਦੇ, ਸਾਡੀ ਗੱਲ ਨਹੀਂ ਸੀ ਸੁਣਦੇ, ਤਾਂ ਜਿਹੜੇ ਇਸ ਜਗ੍ਹਾ ਦੇ ਦਿਲਬਾਗ ਕਲੋਨੀ ਦੇ ਮੇਨ ਓਨਰ ਆ, ਉਹਨਾਂ ਦੀ ਬੇਟੀ ਬੱਬੇ ਸਹੋਤਾ ਸਾਡੇ ਨਾਲ ਖੜੇ ਹੋਏ ਆ ਕਿ ਉਹਨਾਂ ਨੇ ਸਾਰਾ ਕੰਮ ਕਰਵਾਇਆ ਰੌਲਾ ਪਾ ਕੇ। ਜੇ ਉਹ ਰੌਲਾ ਨਾ ਪਾਉਂਦੇ ਤਾਂ ਸ਼ਾਇਦ ਸਾਡੀ ਸੁਣਵਾਈ ਨਾ ਹੁੰਦੀ। ਤੇ ਜੇ ਅਸੀਂ ਆਪਣੇ ਕੌਂਸਲਰ ਨੂੰ ਕਹਿੰਦੇ ਆ ਕਿ ਇਹ ਗੱਲਾਂ, ਉਹ ਕਹਿ ਦਿੰਦੇ ਜੀ ਮੇਰੀ ਟੀਮ, ਮੇਰਾ ਅਜੇ ਕੰਮ ਨਹੀਂ ਹੋ ਰਿਹਾ, ਸਾਨੂੰ ਟਾਈਮ ਚਾਹੀਦਾ। ਅਸੀਂ ਟਾਈਮ ਵੀ ਦਿੱਤਾ, ਟਾਈਮ ਦੇਣ ਦੇ ਬਾਵਜੂਦ ਜਿੰਨਾ ਟਾਈਮ ਦੇ ਸਕਦੇ ਸੀ ਅਸੀਂ ਓਨਾ ਦਿੱਤਾ, ਪਰ ਅਸੀਂ ਇਹ ਤੋਂ ਜ਼ਿਆਦਾ ਇਹਨਾਂ ਨੂੰ ਵੀ ਹੁਣ ਟਾਈਮ ਨਹੀਂ ਦੇ ਸਕਦੇ। ਇਹ ਵੀ ਮਜਬੂਰ ਆ ਤੇ ਅਸੀਂ ਵੀ ਮਜਬੂਰ ਆ, ਕਿਉਂਕਿ ਇਹ ਕੰਮ ਸਾਰਾ ਸਰਕਾਰਾਂ ਦੇ ਹੱਥ ਆ। ਟੀਮ ਵਰਕ ਵਧੀਆ ਆ, ਇਹ ਸਾਡੀ ਗੱਲ ਸੁਣਦੇ ਆ, ਇਹ ਨਹੀਂ ਕਹਿੰਦੇ ਕਿ ਅਸੀਂ
ਤੁਹਾਡੀ ਸਮੱਸਿਆ ਦਾ ਜਿਹੜਾ ਨਾਲੀਆਂ ਦੀ ਸਮੱਸਿਆ ਜਾਂ ਗਲੀ ਦੀ ਸਮੱਸਿਆ, ਉਹਦਾ ਹੱਲ ਹੋਇਆ ਹੁਣ?
ਹੋ ਰਿਹਾ ਆ, ਅਸੀਂ ਅਜੇ 100% ਸ਼ੋਰ ਨਹੀਂ ਕਹਿ ਸਕਦੇ ਕਿ ਹੋ ਗਿਆ। ਅੱਜ ਹੋਇਆ ਆ, ਸਾਨੂੰ ਨਹੀਂ ਪਤਾ 15 ਦਿਨ ਬਾਅਦ ਪਾਣੀ ਫੇਰ ਰੁਕੂਗਾ ਜਾਂ ਨਹੀਂ ਰੁਕੂਗਾ। ਅਸੀਂ ਇਹਦੇ ਲਈ ਅਸੀਂ ਵੀ ਟਾਈਮ ਚਾਹੁੰਦੇ ਹਾਂ ਕਿ ਅਸੀਂ ਤਸੱਲੀ ਬਖਸ਼ ਕਹਿ ਸਕੀਏ ਕਿ ਹੋ ਗਿਆ, ਕਿਉਂਕਿ ਅਜੇ ਇਹਨਾਂ ਨੂੰ ਆਇਆਂ ਨੂੰ 6 ਮਹੀਨੇ ਹੋਏ ਆ, 6 ਮਹੀਨੇ 'ਚ ਇਹਨਾਂ ਨੇ ਕੰਮ ਸ਼ੁਰੂ ਕਰਤੇ ਕਰਨੇ, ਬਾਕੀ ਤਾਂ ਅਜੇ ਟਾਈਮ ਪਿਆ ਆ ਕਿ ਅਗਲੇ ਆਉਣ ਵਾਲੇ ਟਾਈਮ 'ਚ ਇਹ ਸਾਡਾ ਸਾਥ ਦਿੰਦੇ ਆ ਜਾਂ ਨਹੀਂ ਦਿੰਦੇ।
ਹਾਂਜੀ ਪ੍ਰਧਾਨ ਸਾਹਿਬ, ਜਿਹੜਾ ਇੱਕ 5 ਨੰਬਰ ਵਾਰਡ ਦੀਆਂ ਸਮੱਸਿਆ ਸੀਗੀਆਂ, ਉਹਦੇ ਬਾਰੇ ਥੋੜ੍ਹਾ ਵਿਸਤਾਰ ਨਾਲ ਦੱਸੋ, ਕੀ ਮਸਲਾ ਸੀਗਾ?
ਜਿਹੜਾ 5 ਨੰਬਰ ਤੇ 4 ਨੰਬਰ ਵਾਰਡ ਹੈ, ਸਾਂਝਾ ਹੀ ਪੈਂਦਾ ਔਰ ਇੱਥੇ ਕਾਫੀ ਟਾਈਮ ਤੋਂ, ਤਕਰੀਬਨ ਪਿਛਲੇ 15-20 ਸਾਲਾਂ ਤੋਂ ਪਾਣੀ ਖੜਦਾ ਸੀਗਾ। ਜਿਹੜਾ ਗੰਦਾ ਪਾਣੀ ਸੀ, ਉਹਦੇ ਨਿਕਾਸ ਦਾ ਕੋਈ ਪ੍ਰਬੰਧ ਨਾ ਸੀ। ਅਸੀਂ ਕੌਂਸਲਰਾਂ ਨੂੰ ਪੰਪ ਲਾ ਕੇ ਉਹ ਕੱਢਦੇ ਸੀ। ਜਦੋਂ ਕਿਤੇ ਮੀਂਹ ਪਾਣੀ ਆ ਜਾਂਦਾ ਸੀ ਤਾਂ ਇੱਥੇ ਆਵਾਗੌਣ ਪਾਣੀ ਫਿਰਦਾ ਸੀਗਾ। ਅਸੀਂ ਇਹਨਾਂ ਨੂੰ ਵੋਟਾਂ ਤੋਂ ਪਹਿਲੋਂ ਹੀ ਸਾਰੇ ਸ਼ਹਿਰ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਸਾਡੀ ਜੇਕਰ ਆਮ ਆਦਮੀ ਪਾਰਟੀ ਸਾਡੀ ਇੱਥੇ ਸੱਤਾ 'ਚ ਆਉਂਦੀ ਆ ਗੁਰਾਇਆਂ 'ਚ, ਤੇ ਅਸੀਂ ਸਾਰੇ ਹੀ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਉਹਦੇ ਹੀ ਮੱਦੇਨਜ਼ਰ ਅਸੀਂ ਸਾਰਿਆਂ ਨਾਲੋਂ ਪਹਿਲੋਂ ਜਿਹੜਾ ਕਿ ਇਹ ਮਤਾ ਪਾਇਆ ਗਿਆ ਵੀ ਜਿੰਨਾ ਸਾਡਾ ਸੀਵਰੇਜ ਪਿਆ ਆ, ਤਕਰੀਬਨ ਸ਼ਹਿਰ ਦੇ ਵਿੱਚ 40% ਸੀਵਰੇਜ ਪੈ ਚੁੱਕਾ ਸੀ।
ਉਹਦੇ 'ਚ ਕਾਫੀ ਤੁਸੀਂ ਵੀਡੀਓ ਪਿਛਲੀਆਂ ਦੇਖ ਲਓ, ਉਹ ਬੰਦ ਕੀਤਾ ਸੀਗਾ। ਉਹ 'ਚ ਕਈ ਬੋਰੇ ਡਿੱਗੇ ਪਏ ਸੀ, ਇੱਟਾਂ ਪਈਆਂ ਸੀਗੀਆਂ ਔਰ ਉਹਦੇ ਨਾਲ ਕਾਫੀ ਲਾਈਨਾਂ ਸਾਡੀਆਂ ਬੰਦ ਪਈਆਂ ਸੀਗੀਆਂ। ਸਾਨੂੰ ਉਹ ਪਾਣੀ ਜਿਹੜਾ ਦਿੱਕਤ ਸੀਵਰੇਜ 'ਚ ਪਾਉਣ ਲਈ ਬਹੁਤ ਦਿੱਕਤ ਆਉਂਦੀ ਸੀ। ਅਸੀਂ 1 ਕਰੋੜ 8 ਲੱਖ ਦਾ ਪ੍ਰੋਜੈਕਟ ਬਣਾ ਕੇ ਸੀਵਰੇਜ ਬੋਰਡ ਨੂੰ ਦਿੱਤਾ। ਉਹਨਾਂ ਨੇ ਸਾਡੀ ਮਨਜ਼ੂਰੀ ਕਰਦੇ ਹੋਏ ਗੌਰਮੈਂਟ ਨੇ ਵੀ ਸਾਡੀ ਉਹ 'ਚ ਮਦਦ ਕੀਤੀ ਔਰ ਅਸੀਂ ਵੀ ਆਪਣੇ ਵੱਲੋਂ ਪੈਸੇ ਪਾ ਕੇ ਇਹਨੂੰ ਅਸੀਂ ਜਿੰਨਾ ਸਾਡਾ ਸੀਵਰੇਜ ਆ ਉਹਨੂੰ ਚਲਾ ਰਹੇ ਹਾਂ। ਔਰ ਤਕਰੀਬਨ ਇਸ ਵਾਰਡ ਦਾ ਤਕਰੀਬਨ ਸਾਰੀਆਂ ਹੌਦੀਆਂ ਚੱਲ ਪਈਆਂ ਔਰ ਆ ਮੇਰੀਆਂ ਭੈਣਾਂ ਸਾਰੀਆਂ ਖੜੀਆਂ ਆ, ਇਹਨਾਂ ਨੂੰ ਪਤਾ ਹੀ ਆ। ਆ ਸਾਡੇ ਪੰਕਜ ਜੀ ਆ, ਇੱਥੋਂ ਸਾਡੇ ਵਾਰਡ ਇੰਚਾਰਜ ਆ, ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਕਈ ਵਾਰ ਸਾਨੂੰ ਕਿਹਾ, ਸਾਡੀ ਭੈਣ ਜੀ ਰਜਨੀ ਬਾਲਾ ਖੜੀ ਆ, ਗਾਬਾ ਜੀ ਤੇ ਸਾਡੇ ਬਿੱਲਾ ਭਾਜੀ ਇੱਥੋਂ ਸੀਨੀਅਰ ਮੀਤ ਪ੍ਰਧਾਨ ਆ, ਜਿਨ੍ਹਾਂ ਦਾ ਵਾਰਡ 5 ਪੈਂਦਾ ਆ। ਤਕਰੀਬਨ ਅਸੀਂ ਸਾਰਿਆਂ ਨੇ ਆਪਸੀ ਸਹਿਯੋਗ ਦੇ ਨਾਲ ਇਹਨੂੰ ਹੱਲ ਕੀਤਾ ਆ ਔਰ ਜਲਦੀ ਹੀ ਸਾਰੇ ਸ਼ਹਿਰ ਦੀ ਜੋ ਵੀ ਜਿੰਨੇ ਵੀ ਸੀਵਰੇਜ ਦੀ ਸਮੱਸਿਆ ਆ, ਅਸੀਂ ਉਹਨੂੰ ਹੱਲ ਕਰ ਦੇਵਾਂਗੇ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਅੱਗੇ 10-15 ਸਾਲ ਤੱਕ ਸੀਵਰੇਜ ਦੇ ਪਾਣੀ ਰੁਕਣ ਦੀ ਕਦੇ ਵੀ ਸਮੱਸਿਆ ਨਹੀਂ ਆਊ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।